ਸੱਚੇ ਪਾਤਸ਼ਾਹ ਧੰਨ ਗੁਰੂ ਨਾਨਕ ਦੇਵ ਜੀ ਮਹਾਰਾਜ ਜੀ ਸਹਿਸਕ੍ਰਿਤੀ ਬਾਣੀ ਵਿੱਚ ਜ਼ਿਕਰ ਕਰਦੇ ਨੇ, ਗੁਰ ਸੇਵਾ ਕਿੰਗ ਨ ਲੱਭਿਅਤੇ। ਕਿੰਗ ਕੱਕੇ ਨੂੰ ਸਿਹਾਰੀ ਤੇ ਟਿੱਪੀ ਹੈ। ਕਿੰਗ ਕਹਿੰਦੇ ਨੇ ਗੁਰੂ ਦੀ ਸੇਵਾ ਕਰਨ ਦੇ ਨਾਲ ਕੀ ਨਹੀਂ ਪ੍ਰਾਪਤ ਹੁੰਦਾ। ਭਾਵ ਕਿ ਸੰਸਾਰ ਦੇ ਵਿੱਚ ਇਹੋ ਜਿਹੀ ਕੋਈ ਚੀਜ਼ ਨਹੀਂ, ਇਹੋ ਜਿਹਾ ਕੋਈ ਪਦ ਪਦਾਰਥ ਨਹੀਂ, ਇਹੋ ਜਿਹੀ ਕੋਈ ਅਵਸਥਾ ਨਹੀਂ ਜਿਹੜੀ ਗੁਰੂ ਘਰ ਦੀ ਸੇਵਾ ਕਰਕੇ ਨਾ ਪ੍ਰਾਪਤ ਹੁੰਦੀ ਹੋਵੇ। ਗੱਜ ਕੇ ਆਖੋ ਸਤਨਾਮ ਸ੍ਰੀ ਵਾਹਿਗੁਰੂ। ਇਸ ਕਰਕੇ ਜੇ ਸੇਵਾ ਕਰਨ ਤੋਂ ਬਾਅਦ ਵੀ ਜੇ ਕੋਈ ਚੀਜ਼ ਨਹੀਂ ਪ੍ਰਾਪਤ ਹੋ ਰਹੀ ਹੈ, ਇਹਦਾ ਮਤਲਬ ਇਹ ਹੈ ਕਿ ਸੇਵਾ ਥੋੜੀ ਮੰਗਨ ਬਹੁਤਾ, ਜਾਂ ਤਾਂ ਫਿਰ ਸੇਵਾ ਥੋੜੀ ਹੋ ਰਹੀ ਹੈ ਤੇ ਮੰਗ ਆਪਾਂ ਵੱਡੀ ਰੱਖ ਲਈ ਹੈ, ਪਹਿਲੀ ਗੱਲ। ਦੂਜੀ ਗੱਲ, ਜੇ ਸੇਵਾ ਕਰਨ ਤੋਂ ਬਾਅਦ ਵੀ ਜੇ ਕੋਈ ਭਾਵਨਾ, ਕੋਈ ਇੱਛਾ ਪੂਰੀ ਨਹੀਂ ਹੋ ਰਹੀ ਹੈ, ਇਹਦਾ ਮਤਲਬ ਗੁਰੂ ਦਾ ਹੁਕਮ ਨਹੀਂ ਹੈ, ਗੁਰੂ ਦੀ ਆਗਿਆ ਨਹੀਂ ਹੈ, ਗੁਰੂ ਦੀ ਮਰਜ਼ੀ ਨਹੀਂ ਹੈ। ਇਹਦੇ ਵਿੱਚ ਕਰਨਾ ਕੀ ਹੈ? ਸੇਵਾ ਜਾਰੀ ਰੱਖਣੀ ਹੈ, ਸੇਵਾ ਨਹੀਂ ਛੱਡਣੀ। ਕੀ ਪਤਾ ਵੀ ਅਸੀਂ ਸੇਵਾ ਕਰਕੇ ਕੁਝ ਹੋਰ ਮੰਗੀਏ ਤੇ ਮਹਾਰਾਜ ਜੀ ਸੇਵਾ ਤੋਂ ਪ੍ਰਸੰਨ ਹੋ ਕਰਕੇ ਸਾਨੂੰ ਦਸ ਗੁਣਾ ਹੋਰ ਵੱਧ ਦੇ ਦੇਣ। ਇਸ ਕਰਕੇ ਸੇਵਾ ਕਰਨ ਦੇ ਨਾਲ ਹਮੇਸ਼ਾ ਸੁੱਖ ਹੀ ਪ੍ਰਾਪਤ ਹੋਵੇਗਾ। ਪਰ ਇਹ ਕਰੜੀ ਹੈ, ਔਖੀ ਹੈ। ਮਹਾਂਪੁਰਖਾਂ ਦੀ ਸੇਵਾ ਜਿਹੜੀ ਹੈ ਇਹ ਮਹਾ ਬਿਖੜੀ ਸੁੱਖ ਸਾਰ, ਇਹ ਕਰੜੀ ਹੈ ਪਰ ਸੁੱਖ ਨੂੰ ਦੇਣ ਵਾਲੀ ਹੈ, ਹੈ ਬੜੀ ਔਖੀ ਹੈ। ਗੁਰੂ ਦੀ ਸੇਵਾ ਕਰਨੀ ਮਨ ਮਾਰ ਕੇ, ਭਾਵੇਂ ਸਰੀਰ ਠੀਕ ਹੋਵੇ ਭਾਵੇਂ ਸਰੀਰ ਨਾ ਠੀਕ ਹੋਵੇ, ਤਾਂ ਵੀ ਨਿਯਮ ਦੇ ਨਾਲ ਗੁਰੂ ਘਰ ਦੀ ਸੇਵਾ ਵਿੱਚ ਤਤਪਰ ਰਹਿਣਾ ਇਹ ਬਹੁਤ ਵੱਡੀ ਸੇਵਾ ਹੈ। ਪਰ ਇਹਦੇ ਪਿੱਛੇ ਸੇਵਾ ਦੇ ਨਾਲ, ਸੇਵਾ ਦੇ ਵਿੱਚ ਸਿਮਰਨ ਤੇ ਸੇਵਾ ਦੇ ਵਿੱਚ ਪ੍ਰੇਮ ਜਿਹੜਾ ਹੈ ਉਹ ਸੌ ਗੁਣਾ ਵਧੇਕ ਫਲਦਾਇਕ ਹੈ। ਇਸ ਕਰਕੇ ਸੇਵਾ ਦੇ ਨਾਲ ਜੇ ਪ੍ਰੇਮ ਨਾਲ ਸੇਵਾ ਹੋਵੇ, ਉਹਦੇ ਵਰਗੀ ਕੋਈ ਸੰਸਾਰ ਦੇ ਵਿੱਚ ਰੀਸ ਨਹੀਂ। ਸਤਿਗੁਰੂ ਮਹਾਰਾਜ ਸੱਚੇ ਪਾਤਸ਼ਾਹ ਨੂੰ ਸਿਰਫ ਇੱਕੋ ਵਾਰ ਭਾਈ ਖੀਓ ਜੀ ਨੇ ਬਹੁਤ ਹੀ ਪ੍ਰੇਮ ਨਾਲ ਸੇਵਾ ਕੀਤੀ ਹੈ, ਪ੍ਰਸ਼ਾਦਾ ਛਕਾਇਆ ਹੈ। ਤੇ ਸਾਧ ਸੰਗਤ ਜੀ, ਸਾਰੇ ਸੰਸਾਰ ਦੇ ਪਦਾਰਥ ਇਕੱਲੇ ਆਪਣੇ ਨਹੀਂ, ਸਾਰੇ ਕੁੱਲ ਦੇ, ਸਾਰੇ ਪਰਿਵਾਰ ਦੇ, ਇਹ ਇਸ ਵਾਸਤੇ ਸੇਵਾ ਜਿਹੜੀ ਹੈ ਵੱਡੀ ਹੈ। ਸੰਤ ਕਰਤਾਰ ਸਿੰਘ ਜੀ ਭਿੰਡਰਾਂ ਵਾਲੇ ਮਹਾਂਪੁਰਖ ਆਖਿਆ ਕਰਦੇ ਸਨ, ਕਹਿੰਦੇ ਸਿੱਖੋ, ਜੇ ਤੁਹਾਡਾ ਜਨਮ ਸਿੱਖਾਂ ਦੇ ਘਰ 'ਚ ਹੋਇਆ, ਉਹ ਇਸੇ ਵਾਸਤੇ ਹੋਇਆ ਹੈ ਕਿ ਤੁਸਾਂ ਨੇ ਗੁਰੂ ਘਰ ਦੀ ਸੇਵਾ ਕਰਨੀ ਹੈ।